ਨਾਜ਼ਰੀਨ, ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ Punjabi Tribune ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਜਿਹੜੇ ਇਹ ਦਿਨ ਲੰਘੇ ਨੇ ਸ਼ਹੀਦੀ ਜੋੜ ਮੇਲ ਦੇ ਦਿਨ, ਹੈ ਨਾ, ਬਹੁਤ ਹੀ ਸੋਗਵਾਰ ਦਿਨ ਨੇ।
ਜੀ,
ਇਹ ਉਹ ਦਿਨ ਨੇ ਜਦੋਂ ਪੋਹ ਦੇ ਮਹੀਨੇ ਗੁਰੂ ਗੋਬਿੰਦ ਸਿੰਘ ਜੀ ਨੇ ਧਰਮ ਦੀ ਰੱਖਿਆ ਦੇ ਲਈ ਆਪਣਾ ਸਰਬੰਸ ਵਾਰ ਦਿੱਤਾ। ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਚਮਕੌਰ ਸਾਹਿਬ ਦੀ ਜੰਗ ਦੇ ਵਿੱਚ ਦੁਸ਼ਮਣਾਂ ਦੇ ਆਹੂ ਲਾਹੁੰਦੇ ਹੋਏ ਸ਼ਹੀਦ ਹੋਏ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਗਏ। ਮੁਗਲ ਹਕੂਮਤ ਨੇ ਉਹਨਾਂ ਨੂੰ ਬੜੇ ਡਰਾਵੇ ਦਿੱਤੇ, ਲਾਲਚ ਦਿੱਤੇ, ਪਰ ਉਹਨਾਂ ਨੇ ਕਿਸੇ ਦੀ ਈਨ ਨਹੀਂ ਮੰਨੀ ਤੇ ਆਪਣੇ ਪਰਿਵਾਰ ਦੀ ਰਵਾਇਤ ਅਨੁਸਾਰ ਧਰਮ ਦੀ ਰੱਖਿਆ ਲਈ ਸ਼ਹਾਦਤ ਦਾ ਰਾਹ ਚੁਣਿਆ।
ਹਾਂਜੀ, ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਸੁਣ ਕੇ ਉਹਨਾਂ ਦੀ ਦਾਦੀ ਮਾਤਾ ਗੁਜਰੀ ਜੀ ਨੇ ਵੀ ਪ੍ਰਾਣ ਤਿਆਗ ਦਿੱਤੇ।
ਇਸੇ ਸੋਗਵਾਰ ਦਿਨਾਂ ਦੇ ਬਾਰੇ ਉਪਿੰਦਰ ਸਿੰਘ ਲਾਂਬਾ ਹੋਰਾਂ ਦੀ ਇੱਕ ਰਚਨਾ ਛਪੀ ਸੀ।
ਹਾਂਜੀ, ਉਹਦਾ ਸਿਰਲੇਖ ਸੀ ਜਦੋਂ ਪਾਪਾ ਜੀ ਨੇ ਲੱਡੂ ਮੋੜ ਘੱਤੇ, ਤੇ ਇਸ ਰਚਨਾ ਬਾਰੇ ਇੰਜੀਨੀਅਰ ਦਰਸ਼ਨ ਸਿੰਘ ਭੁੱਲਰ ਹੋਰਾਂ ਦਾ ਖਤ ਆਇਆ।
ਇਸ ਰਚਨਾ ਦੇ ਵਿੱਚ ਲਾਂਬਾ ਜੀ ਨੇ ਇਸ ਇਲਾਕੇ ਵਿਚਲੇ ਸੋਗਵਾਰ ਮਾਹੌਲ ਦਾ ਜ਼ਿਕਰ ਕੀਤਾ ਜੋ ਇਹਨਾਂ ਦਿਨਾਂ ਵਿੱਚ ਹੁੰਦਾ।
ਹਾਂਜੀ, ਸ਼ਹੀਦੀ ਸਭਾ ਦੇ ਦਿਨਾਂ 'ਚ।
ਹਾਂਜੀ।
ਤੇ ਇਸ ਬਾਰੇ ਇੰਜੀਨੀਅਰ ਦਰਸ਼ਨ ਸਿੰਘ ਭੁੱਲਰ ਹੋਰੀਂ ਕਹਿੰਦੇ ਨੇ ਕਿ ਇਹ ਰਚਨਾ ਪੜ੍ਹ ਕੇ ਮਨ 'ਚ ਬਹੁਤ ਵਿਚਾਰ ਆਉਂਦੇ ਨੇ ਤੇ ਪਿਛਲੇ ਕੁਝ ਦਹਾਕਿਆਂ ਤੋਂ ਉਹਨਾਂ ਨੂੰ ਇਸ ਮੌਕੇ ਦੀ ਅਹਿਮੀਅਤ ਪੰਜਾਬ ਦੀ ਕੁੱਲ ਆਬਾਦੀ ਦੇ ਨਿਸਬਤਨ ਬਹੁਤ ਹੀ ਘੱਟ ਲੋਕਾਂ ਵੱਲੋਂ ਲੰਗਰ ਲਾਉਣ, ਫਤਿਹਗੜ੍ਹ ਸਾਹਿਬ ਜਾਂ ਨਜ਼ਦੀਕੀ ਗੁਰੂ ਘਰਾਂ ਵਿਖੇ ਨਤਮਸਤਕ ਹੋਣ ਤੱਕ ਹੀ ਸੀਮਤ ਹੋ ਗਈ ਜਾਪਦੀ ਹੈ। ਉਹ ਕਹਿੰਦੇ ਨੇ ਕਿ ਬਹੁਤ ਹੀ ਗਿਣੇ ਚੁਣੇ ਲੋਕ ਹੋਣਗੇ ਜੋ ਉਸ ਵਕਤ ਨੂੰ ਸੱਚਮੁੱਚ ਹੱਡੀਂ ਹੰਢਾਉਣ ਦੀ ਬਿਰਤੀ ਨਾਲ ਯਾਦ ਕਰਦੇ ਹੋਣਗੇ। ਇਸ ਸ਼ਹੀਦੀ ਪੰਦਰਵਾੜੇ ਸੰਬੰਧੀ ਕੋਈ ਵੀ ਤਸਵੀਰ, ਸਾਹਿਤ, ਨਾਟਕ ਜਾਂ ਅਜਿਹਾ ਕੁਝ ਇਹਨਾਂ ਦਿਨਾਂ ਵਿੱਚ ਸਾਡੇ ਬਾਜ਼ਾਰਾਂ ਜਾਂ ਸਕੂਲਾਂ ਆਦਿ 'ਚ ਵਿਸ਼ੇਸ਼ ਤੌਰ ਤੇ ਕਿਉਂ ਨਹੀਂ ਹੁੰਦਾ? ਸਵਾਲ ਪਾਇਆ ਜੀ ਉਹਨਾਂ ਨੇ ਸਾਨੂੰ।
ਉਹਨਾਂ ਨੇ ਸਾਨੂੰ ਸਵਾਲ ਇਹ ਵੀ ਪਾਇਆ ਕਿ ਪੰਜਾਬ ਦੀ ਧਰਤੀ ਤੇ ਹੱਕਾਂ ਦੀ ਰਾਖੀ ਅਤੇ ਜ਼ੁਲਮ ਦੇ ਖਾਤਮੇ ਦੇ ਲਈ ਇਹਨਾਂ ਦਿਨਾਂ ਵਿੱਚ ਐਡਾ ਵੱਡਾ ਬੇਮਿਸਾਲ ਸੰਘਰਸ਼ ਹੋਇਆ ਹੋਵੇ ਤੇ ਪੰਜਾਬ ਦੀ ਗਲੀ-ਗਲੀ ਦੇ ਵਿੱਚ ਇਸ ਦਾ ਜ਼ਿਕਰ ਨਾ ਹੋਵੇ।
ਜੀ।
ਤੇ ਇਹਦੇ ਬਾਰੇ ਉਹਨਾਂ ਨੇ ਕਿਹਾ ਕਿ ਦੇਖੋ ਕਿ ਠੰਡ ਦੇ ਦਿਨ ਸ਼ਹੀਦੀ ਦਿਹਾੜੇ ਨੂੰ ਯਾਦ ਕਰਕੇ ਉਹ ਕਹਿੰਦੇ ਨੇ ਨਾ ਕਿ ਇਹ ਪੋਹ ਦੇ ਦਿਨਾਂ ਦੇ ਵਿੱਚ, ਭਰ ਸਰਦੀ ਦੇ ਦਿਨਾਂ ਦੇ ਵਿੱਚ ਜਦੋਂ ਅਸੀਂ ਰਜਾਈ ਦੇ ਨਿੱਘ ਵਿੱਚੋਂ ਇੱਕ ਉਂਗਲ ਵੀ ਬਾਹਰ ਨਹੀਂ ਕੱਢਦੇ, ਉਸ ਵਕਤ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਵਿੱਚ ਤਲਵਾਰਾਂ ਵਾਹ ਰਹੇ ਹੋਣ ਧਰਮ ਦੀ ਰੱਖਿਆ ਦੇ ਲਈ, ਤੇ ਸਰਹੰਦ ਦੇ ਵਿੱਚ ਨੀਹਾਂ ਵਿੱਚ ਛੋਟੇ ਸਾਹਿਬਜ਼ਾਦੇ ਚਿਣੇ ਜਾ ਰਹੇ ਹੋਣ।
ਜੀ। ਭਰ ਸਰਦੀ ਦੇ ਦਿਨਾਂ, ਜੀ। ਇਸੇ ਕਰਕੇ ਤਾਂ ਉਹਨਾਂ ਦੀ ਸ਼ਹਾਦਤ ਨੂੰ ਨਿੱਕੀਆਂ ਜਿੰਦਾਂ ਦੇ ਵੱਡੇ ਸਾਕੇ ਕਿਹਾ ਜਾਂਦਾ।
ਉਸ ਵੇਲੇ ਛੋਟੇ ਦੋਵੇਂ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਉਮਰ ਸਿਰਫ ਨੌ ਸਾਲ ਅਤੇ ਸੱਤ ਸਾਲ ਦੀ ਸੀ।
ਦਰਸ਼ਨ ਸਿੰਘ ਹੋਰੀਂ ਇਹ ਕਹਿੰਦੇ ਨੇ ਕਿ ਪੰਜਾਬ ਦੀਆਂ ਮੋਹਰੀ ਸੰਸਥਾਵਾਂ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਮੋਹਰੀ ਸਿੱਖ ਸੰਸਥਾ ਹੈ, ਉਹਨੂੰ ਚਾਹੀਦਾ ਹੈ ਕਿ ਇਸ ਸ਼ਹੀਦੀ ਪੰਦਰਵਾੜੇ ਨੂੰ ਇਸ ਤਰ੍ਹਾਂ ਮਨਾਇਆ ਜਾਵੇ ਕਿ ਸੱਚਮੁੱਚ ਸਭ ਦੇ ਮਨਾਂ ਵਿੱਚ ਇਹਨਾਂ ਅਦੁੱਤੀ ਸ਼ਹਾਦਤਾਂ ਦਾ ਸਿਮਰਨ ਹੋਵੇ ਤੇ ਪ੍ਰੇਰਨਾਮਈ ਮਾਹੌਲ ਸਿਰਜਿਆ ਜਾਵੇ।
ਬਿਲਕੁਲ ਇਹੀ ਭਾਵਨਾ ਜਿਹੜੀ ਹੈਗੀ ਹੈ ਲਾਂਬਾ ਜੀ ਦੀ ਰਚਨਾ ਦੀ ਹੈਗੀ ਹੈ। ਤੇ ਲਾਂਬਾ ਜੀ ਨੇ ਜਿਹੜਾ ਜ਼ਿਕਰ ਕੀਤਾ ਹੈ ਇਹਨਾਂ ਦਿਨਾਂ ਦਾ, ਉਹਨਾਂ ਨੇ ਆਪਣੇ ਦਾਦਾ ਜੀ ਦੇ ਹਵਾਲੇ ਨਾਲ ਕੀਤਾ।
ਹਾਂਜੀ।
ਇਹ ਗੱਲ ਉਦੋਂ ਦੀ ਹੈ ਕਿ ਜਦੋਂ ਉਹ ਆਪਣੇ ਦਾਦਾ ਜੀ ਕੋਲ ਰਹਿ ਕੇ ਰੋਪੜ ਪੜ੍ਹਦੇ ਹੁੰਦੇ ਸੀਗੇ ਕਾਲਜ ਦੇ ਵਿੱਚ, ਹੈ ਨਾ, ਤੇ ਉਹ ਆਪਣੇ ਦਾਦਾ ਜੀ ਨੂੰ ਜਿਹੜੇ ਸੀ ਪਾਪਾ ਜੀ ਕਹਿੰਦੇ ਹੁੰਦੇ ਸੀਗੇ।
ਹਾਂਜੀ। ਹਾਂਜੀ।
ਤੇ ਉਹ ਕਹਿੰਦੇ ਨੇ ਕਿ ਉਹ ਬੇਕਰੀ ਚਲਾਉਂਦੇ ਸੀ ਉੱਥੇ,
ਹਾਂਜੀ, ਉਹਨਾਂ ਦੇ ਦਾਦਾ ਜੀ ਆਪਣੀ ਬੇਕਰੀ 'ਚ ਬਣਦੀਆਂ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਸੀ, ਸਭਾ ਦੇ ਦਿਨਾਂ 'ਚ ਨਾ ਉੱਥੇ ਲੰਗਰ ਲਈ ਭੇਜ ਦਿੰਦੇ ਹੁੰਦੇ ਸੀ।
ਲੰਗਰ ਲਈ ਭੇਜ, ਤੇ ਕਹਿੰਦੇ ਵੀ ਉਹਨਾਂ ਨੂੰ ਸਾਰੇ ਭਗਤ ਜੀ ਕਹਿੰਦੇ ਹੁੰਦੇ ਸੀਗੇ। ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੇ ਘਰ ਦੇ ਜੀ ਜਿਹੜੇ ਸੀਗੇ, ਲਾਂਬਾ ਹੋਰੀ ਦੱਸਦੇ ਨੇ ਕਿ ਭੁੰਜੇ ਸੌਂਦੇ ਸੀ ਤੇ ਕੋਈ ਵੀ ਮਿੱਠਾ ਪਕਵਾਨ ਪਰੋਸਣ ਦੀ ਮਨਾਹੀ ਹੁੰਦੀ ਸੀਗੀ।
ਜੀ। ਬਿਲਕੁਲ।
ਗੱਲ ਹੈ ਕਿ ਵੀ ਜਿਹੜੇ ਉਹ ਸੋਗ ਦੇ ਦਿਨ ਸੀ, ਉਹ ਇਸ ਇਲਾਕੇ ਦੇ ਲੋਕਾਂ ਦੇ ਵਿੱਚ, ਮੈਂ ਵੀ ਇਸੇ ਇਲਾਕੇ ਦੀ ਹਾਂ, ਤੇ ਮੈਂ ਦੇਖਿਆ ਕਿ ਇਹ ਭੁੰਜੇ ਸੌਣ ਵਾਲੀ ਗੱਲ ਤੇ ਸਾਦਾ ਖਾਣਾ
ਜੀ।
ਇਸੇ ਤਰ੍ਹਾਂ ਹੁੰਦਾ ਸੀ ਪਰਿਵਾਰਾਂ 'ਚ। ਉਹ ਹੁੰਦਾ ਸੀ ਕਿ ਜੇ ਕੋਈ ਜਿਵੇਂ ਤੁਸੀਂ ਕੋਈ ਖੁਸ਼ੀ ਦਾ ਦਿਹਾੜਾ ਨਹੀਂ ਤੁਸੀਂ ਮਨਾਉਂਦੇ ਸੀਗੇ, ਜਿਵੇਂ ਲਾਂਬਾ ਜੀ ਨੇ ਵੀ ਜ਼ਿਕਰ ਕੀਤਾ ਕਿ ਕੋਈ ਰੋਕਾ, ਵਿਆਹ ਸ਼ਾਦੀ ਜਾਂ ਕੋਈ ਚੱਠ, ਉਹ ਤੁਸੀਂ ਨਹੀਂ ਕਰਦੇ ਸੀ।
ਹਾਂਜੀ।
ਇੰਨੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ ਨੇ ਗੁਰੂ ਸਾਹਿਬਾਨ ਦੇ ਪਰਿਵਾਰ ਨੇ ਧਰਮ ਦੀ ਰੱਖਿਆ ਦੇ ਲਈ, ਤੇ ਅਸੀਂ ਇਹਨਾਂ ਦਿਨਾਂ ਵਿੱਚ, ਇਹਨਾਂ ਸੋਗਮਈ ਦਿਨਾਂ ਦੇ ਵਿੱਚ ਕੋਈ ਖੁਸ਼ੀ ਨਹੀਂ ਮਨਾਉਣੀ।
ਉਪਿੰਦਰ ਸਿੰਘ ਹੋਰੀਂ ਇਹ ਵੀ ਲਿਖਦੇ ਨੇ ਆਪਣੀ ਰਚਨਾ 'ਚ ਕਿ ਉਹਨਾਂ ਦਾ ਪਰਿਵਾਰ ਇਕੱਠੇ ਬੈਠ ਕੇ ਪਾਠ ਕਰਦਾ ਤੇ ਜਦੋਂ ਪਾਠ ਕਰਨ ਮਗਰੋਂ ਜਦੋਂ ਅਰਦਾਸ ਕਰਦੇ ਨਾ, ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਚੌਹਾਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦੀ ਅਦੁੱਤੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹੋਏ ਕੁੱਲ ਲੋਕਾਈ ਲਈ ਇਸ ਤੋਂ ਸੇਧ ਲੈਣ ਦੀ ਅਰਜ਼ੋਈ ਕਰਦੇ। ਤੇ ਇੰਨੀ ਦਿਨੀ ਸਭਾ ਦੇ ਦਿਨੀ ਇੱਕ ਵਾਰ ਉਹਨਾਂ ਦੀ ਕੋਈ ਮਾਸੀ ਮੋਤੀਆਂ ਨਾਂ ਦੀ, ਉਹ ਆਪਣੇ ਪੋਤੇ ਦੇ ਜਨਮ ਦੀ ਖੁਸ਼ੀ 'ਚ ਲੱਡੂ ਲੈ ਕੇ ਆ ਗਈ। ਲੇਖਕ ਨੇ ਆਪਣੇ ਪਾਪਾ ਜੀ ਦੇ ਕਹਿਣ ਤੇ ਗੇਟ ਖੋਲ੍ਹਿਆ ਤਾਂ ਜਦੋਂ ਦਾਦਾ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਸ ਦਾ ਬਹੁਤ ਬੁਰਾ ਮਨਾਇਆ।
ਸ਼ਹਾਦਤ ਦੇ ਇਹਨਾਂ ਦਿਨਾਂ 'ਚ ਸਾਹਿਬਜ਼ਾਦਿਆਂ ਨੂੰ ਯਾਦ ਕਰਦਿਆਂ ਤੁਸੀਂ ਕੋਈ ਖੁਸ਼ੀ ਦੀ ਗੱਲ ਸੋਚ ਵੀ ਕਿਵੇਂ ਲਈ ਲੱਡੂ ਵੰਡਣ ਵਾਲੀ? ਉਹ ਕਹਿੰਦੇ ਕਿ ਵੀ ਮੈਂ ਇਹ ਲੱਡੂ ਨਹੀਂ ਲੈਣੇ, ਤੇ ਤੁਸੀਂ ਇਹਨੂੰ ਲੱਡੂ ਨੂੰ ਵਾਪਸ ਲੈ ਜਾਓ। ਤੇ ਉਹਨਾਂ ਨੇ ਉਹਨੂੰ ਸਮਝਾਇਆ, ਸਮਝਾਇਆ ਕਹਿ ਲਓ ਜਾਂ ਗੁੱਸਾ ਕੀਤਾ ਕਿ ਵੀ ਤੂੰ ਇਹ ਸੋਚ ਵੀ ਕਿਵੇਂ ਲਿਆ ਕਿ ਲੱਡੂ ਵੰਡਣ ਦੀ ਗੱਲ ਸੋਚੀ ਵੀ ਕਿਵੇਂ ਇਹਨਾਂ ਦਿਨਾਂ ਦੇ ਵਿੱਚ। ਲਾਂਬਾ ਹੋਰਾਂ ਦੀ ਉਮਰ ਉਸ ਵੇਲੇ ਬਹੁਤ ਛੋਟੀ ਸੀ। ਉਹ ਕਹਿੰਦੇ ਵੀ ਸਾਨੂੰ ਜਿੱਦਾਂ ਵਾ- ਲੱਡੂ ਵਾਪਸ ਮੋੜੇ ਨਾ, ਕਹਿੰਦੇ ਸਾਨੂੰ ਉਦੋਂ ਚੰਗਾ ਨਹੀਂ ਲੱਗਿਆ ਕਿ ਵੀ ਪਾਪਾ ਜੀ ਨੇ ਇਹ ਕੀ ਕੀਤਾ ਕਿ ਲੱਡੂ ਵਾਪਸ ਕਰ ਦਿੱਤੇ। ਤੇ ਲਾਂਬਾ ਜੀ ਕਹਿੰਦੇ ਨੇ ਕਿ ਅੱਜ ਜਦੋਂ ਮੈਂ ਖਿਆਲੀ ਤੌਰ ਤੇ ਉਹਨਾਂ ਸਮਿਆਂ ਵਿੱਚ ਵਿਚਰਦਾ ਹਾਂ ਤਾਂ ਪਾਪਾ ਜੀ ਦੀ ਸ਼ਰਧਾ ਦੀ ਸ਼ਿੱਦਤ ਬਾਰੇ ਸੋਚਦਿਆਂ ਮੇਰਾ ਸਿਰ ਆਪ ਮੁਹਾਰੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਅੱਗੇ ਝੁਕ ਜਾਂਦਾ ਹੈ। ਤੇ ਫਿਰ ਮੈਨੂੰ ਜਾਪਦਾ ਹੈ ਕਿ ਪਾਪਾ ਜੀ ਦਾ ਜਿਹੜਾ ਲੱਡੂ ਮੋੜਨ ਦਾ ਫੈਸਲਾ ਸੀ ਉਹ ਸੋਲਾਂ ਆਨੇ ਸੱਚ ਸੀ। ਉਹ ਸੋਲਾਂ ਆਨੇ ਨਹੀਂ ਲਿਖਦੇ, ਉਹ ਲਿਖਦੇ ਆ ਸਵਾ ਸੋਲਾਂ ਆਨੇ ਸੱਚ ਸੀ।
ਅਸਲ ਗੱਲ ਇਹ ਹੈ ਨਾ ਕਿ ਪਾਪਾ ਜੀ ਦੀ ਸ਼ਰਧਾ ਸੱਚੀ ਸੀ ਤੇ ਉਹਨਾਂ ਦੀ ਕਥਨੀ ਤੇ ਕਰਨੀ 'ਚ ਕੋਈ ਫਰਕ ਨਹੀਂ ਸੀ।
ਇਸੇ ਕਰਕੇ ਉਹ ਕਹਿੰਦੇ ਆ ਨਾ ਕਿ ਮੈਂ ਦਿਲੋਂ ਸਤਿਕਾਰ ਕਰਦਾ ਉਸ ਭਾਵਨਾ ਨੂੰ। ਕਹਿੰਦੇ ਹੁਣ ਮੈਨੂੰ ਸਮਝ ਲੱਗਦੀ ਹੈ ਵੱਡੀ ਉਮਰੇ ਆ ਕੇ, ਹੈ ਨਾ।
ਜੀ ਬਿਲਕੁਲ।
ਉਹਨਾਂ ਨੇ ਗੱਲ ਵੀ ਲਾਂਬਾ ਜੀ ਨੇ ਉੱਥੇ ਆ ਕੇ ਖਤਮ ਕੀਤੀ ਹੈ ਜਿਹੜੀ ਇੰਜੀਨੀਅਰ ਦਰਸ਼ਨ ਸਿੰਘ ਭੁੱਲਰ ਹੋਰਾਂ ਨੇ ਕੀਤੀ ਹੈ। ਉਹਨਾਂ ਨੇ ਲਾਂਬਾ ਜੀ ਨੇ ਕਿਹਾ, ਕਹਿੰਦੇ ਵੀ ਗੁਰੂਆਂ ਪੈਗੰਬਰਾਂ ਤੇ ਸ਼ਹੀਦਾਂ ਦੇ ਜਿਹੜੇ ਦਿਹਾੜੇ ਨੇ ਇਹ ਰਵਾਇਤੀ ਤੇ ਰਸਮੀ ਤੌਰ ਤੇ ਨਹੀਂ ਮਨਾਏ ਜਾਣੇ ਚਾਹੀਦੇ, ਕਿ ਨਵੀਂ ਪੀੜ੍ਹੀ ਨੂੰ ਪ੍ਰੇਰਨਾ ਦੇਣ ਲਈ ਸਾਨੂੰ ਆਪਣੇ ਇਹਨਾਂ ਪੀਰਾਂ, ਪੈਗੰਬਰਾਂ ਤੇ ਸ਼ਹੀਦਾਂ ਦੇ ਜਿਹੜੇ ਮਹਾਨ ਕਾਰਜ ਨੇ ਉਹ ਅਗਲੀਆਂ ਪੀੜ੍ਹੀਆਂ ਤੱਕ ਲਿਜਾਣੇ ਬਹੁਤ ਜ਼ਰੂਰੀ। ਰਵਨੀਤ, ਇਹ ਜਿਹੜੇ ਸ਼ਹੀਦੀ ਜੋੜ ਮੇਲ ਦੇ ਦਿਨ ਨੇ, ਇਹਦੇ ਬਾਰੇ ਆਪਣੀ ਅਖਬਾਰ ਦੇ ਵਿੱਚ ਬਹੁਤ ਸਾਰੀਆਂ ਖਬਰਾਂ ਛਪੀਆਂ ਨੇ ਇਸ ਦਿਹਾੜੇ ਦੇ ਨਾਲ ਸੰਬੰਧਿਤ ਤੇ ਕਈ ਰਚਨਾਵਾਂ ਵੀ ਛਪੀਆਂ ਨੇ।
ਬਹੁਤ ਜੀ ਬਿਲਕੁਲ।
ਉਹਨਾਂ ਰਚਨਾਵਾਂ ਦੇ ਵਿੱਚ ਮਾਤਾ ਗੁਜਰੀ ਜੀ ਦਾ ਜ਼ਿਕਰ ਕਰਦਿਆਂ ਮਾਤਾ ਗੁਜਰ ਕੌਰ ਜੀ ਲਿਖਿਆ।
ਹਾਂਜੀ, ਸਾਡੇ ਪਾਠਕ ਨੇ ਪਟਿਆਲਾ ਤੋਂ ਰਮੇਸ਼ਵਰ ਸਿੰਘ ਤੇ ਲੁਧਿਆਣਾ ਤੋਂ ਪ੍ਰਿੰਸੀਪਲ ਗੁਰਮੁਖ ਸਿੰਘ ਪੁਹੀੜ।
ਜੀ।
ਇਹਨਾਂ ਦੋਵਾਂ ਨੇ ਕਿਹਾ ਹੈ ਕਿ ਮਾਤਾ ਗੁਜਰੀ ਜੀ ਦਾ ਨਾਂ ਮਾਤਾ ਗੁਜਰ ਕੌਰ ਜੀ ਲਿਖਣਾ ਸਹੀ ਨਹੀਂ।
ਇਸ ਗੱਲ ਵੱਲ ਧਿਆਨ ਦਿਵਾਉਣ ਤੋਂ ਬਾਅਦ ਇੱਕ ਤੇ ਅਸੀਂ ਪਤਾ ਕੀਤਾ ਜੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਤਰਜਮਾਨ ਤੇ ਸ਼੍ਰੋਮਣੀ ਕਮੇਟੀ ਦੇ ਮੀਤ ਸਕੱਤਰ ਹਰਭਜਨ ਸਿੰਘ ਵਕਤਾ ਹੋਰਾਂ ਨਾਲ ਗੱਲ ਕੀਤੀ ਸਾਡੇ ਅੰਮ੍ਰਿਤਸਰ ਤੋਂ ਪੱਤਰਕਾਰ ਜਗਤਾਰ ਸਿੰਘ ਲਾਂਬਾ ਹੋਰਾਂ ਨੇ, ਤੇ ਉਹਨਾਂ ਨੇ ਕਿਹਾ ਜੀ ਕਿ ਮਾਤਾ ਗੁਜਰ ਕੌਰ ਜੀ ਹੀ ਬੋਲਣਾ ਤੇ ਲਿਖਣਾ
ਹਾਂਜੀ, ਇਹਦੇ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਐਕਸ ਅਕਾਊਂਟ ਹੈ ਉਹਦੇ ਤੇ ਜਿਹੜੇ ਸ਼ਹੀਦੀ ਸਭਾ ਨੂੰ ਸਮਰਪਿਤ ਸਮਾਗਮ ਹੋਏ ਸੀ ਹਾਂਜੀ, ਸ਼੍ਰੀ ਹਰਮੰਦਰ ਸਾਹਿਬ ਜਦੋਂ ਅਰਦਾਸ ਹੋਈ ਤਾਂ ਉਹਦੇ ਵਿੱਚ ਵੀ ਮਾਤਾ ਗੁਜਰ ਕੌਰ ਜੀ ਆਖਿਆ ਗਿਆ।
ਜੀ, ਹਰਮੰਦਰ ਸਾਹਿਬ 'ਚ ਅਰਦਾਸ ਹੋਈ ਹੈ ਨਾ।
ਤੇ ਦੂਜਾ ਜਲੰਧਰ ਜ਼ਿਲ੍ਹੇ ਦੇ ਕਰਤਾਰਪੁਰ 'ਚ ਹੈ ਗੁਰਦੁਆਰਾ ਗੰਗਸਰ ਸਾਹਿਬ ਜਿਹੜਾ ਮਾਤਾ ਗੁਜਰੀ ਜੀ ਦਾ ਜਨਮ ਸਥਾਨ ਕਹਿੰਦੇ ਹਾਂ ਆਪਾਂ, ਤੇ ਉੱਥੇ ਜਿਹੜੇ ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਨੇ ਸਮਾਗਮ ਉਲੀਕੇ ਸੀ ਉਹਨਾਂ ਦੇ ਵਿੱਚ ਵੀ ਮਾਤਾ ਗੁਜਰ ਕੌਰ ਜੀ ਕਿਹਾ ਗਿਆ ਤੇ
ਜੀ, ਹੂੰ ਹੂੰ। ਉਹਨਾਂ ਦਾ ਚਾਰ ਸੌਵਾਂ ਜਨਮ ਹੂੰ ਹੂੰ
ਚਾਰ ਸੌਵਾਂ ਜਨਮ ਦਿਹਾੜਾ ਸੀ। ਤੇ ਇਹਨਾਂ ਦੋਵਾਂ ਸਮਾਗਮਾਂ ਨਾਲ ਸੰਬੰਧਿਤ ਜਿਹੜੀਆਂ ਵੀਡੀਓਜ਼ ਨੇ ਉਹ ਐਕਸ ਅਕਾਊਂਟ ਤੇ ਪਈਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਜਿਹਨੂੰ ਪਹਿਲਾਂ ਟਵਿੱਟਰ ਵੀ ਕਹਿੰਦੇ ਸੀ।
ਤੇ ਇਹਨਾਂ ਦੋਨੋਂ ਵੀਡੀਓਜ਼ 'ਚ ਵੀ ਮਾਤਾ ਗੁਜਰ ਕੌਰ ਜੀ ਕਿਹਾ ਗਿਆ। ਅੱਛਾ, ਇਹ ਹੀ ਨਹੀਂ, ਅਸੀਂ ਇਹਨਾਂ ਤੋਂ ਤਾਂ ਪੁੱਛਿਆ ਹੀ ਹੈ ਹਰਭਜਨ ਸਿੰਘ ਵਕਤਾ ਹੋਰਾਂ ਤੋਂ, ਤੇ ਸ਼੍ਰੋਮਣੀ ਕਮੇਟੀ ਤੋਂ ਇਲਾਵਾ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਜਿਹੜੇ ਮੀਡੀਆ ਇੰਚਾਰਜ ਨੇ ਜਸਕਰਨ ਸਿੰਘ, ਉਹਨਾਂ ਤੋਂ ਵੀ ਇਸ ਗੱਲ ਬਾਰੇ ਪਤਾ ਕੀਤਾ ਤੇ ਉਹਨਾਂ ਨੇ ਵੀ ਇਹੀ ਆਖਿਆ ਜੀ ਕਿ ਮਾਤਾ ਗੁਜਰ ਕੌਰ ਜੀ ਲਿਖਣਾ ਸਹੀ ਹੋਵੇਗਾ, ਤੇ ਉਹਨਾਂ ਦਾ ਜੋ ਜਵਾਬ ਸੀ ਉਸ ਤੋਂ ਅਸੀਂ ਤੁਹਾਨੂੰ ਜਾਣੂ ਕਰਵਾ ਦਿੱਤਾ।
ਤੇ ਹੁਣ ਅਸੀਂ ਆਪਣੇ ਉਹਨਾਂ ਦਰਸ਼ਕਾਂ ਦੇ ਨਾਂ ਸਾਂਝੇ ਕਰੀਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਹਾਂਜੀ, ਜਿਨ੍ਹਾਂ ਦਰਸ਼ਕਾਂ ਨੇ ਸਾਡੇ ਪ੍ਰੋਗਰਾਮ ਨੂੰ ਹੁੰਗਾਰਾ ਦਿੱਤਾ ਜੀ, ਉਹਨਾਂ ਦੇ ਨਾਂ ਨੇ ਅਮਰਪ੍ਰੀਤ ਸਿੰਘ, ਗੁਰਪ੍ਰੀਤ, ਅਨੁਪਾਲ ਕੌਰ, ਪੰਧੇਰ ਸਿੰਘ ਰਾਮੇਸ਼ਵਰ, ਬਲਜੀਤ ਕੌਰ ਢਿੱਲੋਂ, ਬਲਜੀਤ ਕੌਰ ਖਾਲਸਾ, ਗੌਤਮ ਰਿਸ਼ੀ, ਅਨਿਲ ਗੁਪਤਾ, ਸੰਜੀਵ ਕੁਮਾਰ ਸ਼ਰਮਾ, ਕੰਵਰਬੀਰ ਸਿੰਘ, ਜਸਵੰਤ ਕੌਰ ਮਣੀ, ਕੇਵਲ ਸਰਾਂ, ਸੁਰਿੰਦਰ ਖੁਰਮੀ, ਬੈਨੀਪਾਲ ਸਿੰਘ ਕਾਹਲੋਂ, ਬੂਟਾ ਸਿੰਘ ਵਾਕਫ, ਰਮੇਸ਼ ਯਾਦਵ, ਕੇਵਲ ਤਿਵਾੜੀ, ਕ੍ਰਿਸ਼ਨ ਰੁਪਾਣਾ, ਸਿਮਰਨ ਧਾਲੀਵਾਲ, ਰੋਸ਼ਨ ਲਾਲ ਬੱਦਣ, ਜਸਬੀਰ ਜਸ, ਗੁਰਦੀਪ ਢੁੱਡੀ, ਪਰਸ਼ੋਤਮ ਲਾਲ ਮਹਿਤਾ, ਬਲਵਿੰਦਰ ਰੈਤ, ਰਾਮਚੰਦਰ, ਜਸਵੰਤ ਸਿੰਘ ਭਾਟੀਆ, ਛੋਟਾ ਸਿੰਘ ਸੰਧੂ, ਮਨਮੋਹਨ ਗੁਪਤਾ ਮੋਨੀ, ਸੁਖਵਿੰਦਰਪਾਲ, ਸੁਖਮੰਦਰ ਸਿੰਘ ਤੂਰ, ਜਤਿੰਦਰ ਸ਼ਰਮਾ, ਬਲਦੇਵ ਸਿੰਘ ਬੇਦੀ, ਇੰਦਰਜੀਤ ਸਿੰਘ, ਮਨਧੀਰ ਦਿਓਲ, ਰਾਮ ਸਵਰਨ ਲੱਖੇਵਾਲੀ, ਐਸ ਕੌਰ, ਭੁਪਿੰਦਰ ਸਿੰਘ ਢਿੱਲੋਂ, ਪਾਲੀ ਇਕਬਾਲ, ਹਰਮੇਸ਼ ਸਿੰਘ, ਬਲਵਿੰਦਰ ਸਿੰਘ, ਜਗਤਾਰ ਸਮਾਲਸਰ, ਆਤਿਸ਼ ਗੁਪਤਾ, ਕੁਲਵਿੰਦਰ ਸਰਾਂ, ਜਗਦੀਸ਼ ਕੌਰ, ਗੁਰਮੀਤ ਸਿੰਘ ਫਾਜ਼ਿਲਕਾ, ਅਮਰਜੀਤ ਜੋਸ਼ੀ। ਦਰਸ਼ਕੋ, ਤੁਹਾਡੇ ਹੁੰਗਾਰੇ ਦੇ ਲਈ ਬਹੁਤ ਬਹੁਤ ਸ਼ੁਕਰੀਆ।
ਦਰਸ਼ਕਾਂ ਦੇ ਨਾਂ ਸਾਂਝੇ ਕਰਨ ਤੋਂ ਬਾਅਦ ਹੁਣ ਅਸੀਂ ਅਗਲੇ ਖਤ ਦੀ ਗੱਲ ਕਰੀਏ।
ਜੀ।
ਸੰਗਰੂਰ ਤੋਂ ਡਾਕਟਰ ਇਕਬਾਲ ਸਿੰਘ ਸਕਰੌਦੀ ਹੋਰਾਂ ਦਾ ਖਤ ਆਇਆ ਹੈ ਅਮਰਜੀਤ ਚੰਦਨ ਹੋਰਾਂ ਦੀ ਰਚਨਾ ਮੁੱਢੋਂ ਸੁੱਢੋਂ ਬਾਰੇ।
ਜੀ।
ਸਕਰੌਦੀ ਹੋਰਾਂ ਨੂੰ ਇਹ ਰਚਨਾ ਚੰਗੀ ਲੱਗੀ ਤੇ ਉਹਨਾਂ ਨੇ ਆਪਣੇ ਜੀਵਨ ਨਾਲ ਇੱਕ ਜੁੜੀ ਯਾਦ ਵੀ ਸਾਂਝੀ ਕੀਤੀ ਹੈ ਆਪਣੇ ਖਤ ਦੇ ਰਾਹੀਂ।
ਅਸਲ ਦੇ ਵਿੱਚ ਜਿਹੜੀ ਚੰਦਨ ਹੋਰਾਂ ਦੀ ਰਚਨਾ ਹੈ ਨਾ, ਉਸ ਵੇਲੇ ਦੀ ਹੈ ਜਦੋਂ ਉਹਨਾਂ ਨੂੰ ਵੈਨਕੂਵਰ ਜਾ ਕੇ ਪਤਾ ਲੱਗਾ ਕਿ ਵਿਰਕ ਹੋਰਾਂ ਦਾ ਦੇਹਾਂਤ ਹੋ ਗਿਆ। ਵਿਰਕ ਹੋਰਾਂ ਦਾ ਦੇਹਾਂਤ ਹੋਇਆ ਕੁਝ ਸਮਾਂ ਹੋਇਆ ਸੀ ਉਦੋਂ।
ਹਾਂਜੀ,
ਫਿਰ ਉਹ ਉਹਨਾਂ ਦੇ ਪਰਿਵਾਰ ਦੇ ਨਾਲ ਅਫਸੋਸ ਕਰਨ ਦੇ ਲਈ ਉਹਨਾਂ ਦੇ ਜਿਹੜਾ ਟੋਰਾਂਟੋ ਨੇੜੇ ਕਿਤੇ ਉਹ ਕਿਸੇ ਕਸਬੇ ਦੇ ਵਿੱਚ ਰਹਿੰਦੇ ਸੀ, ਹਾਂਜੀ, ਉੱਥੇ ਉਹਨਾਂ ਦੇ ਪਰਿਵਾਰ ਦੇ ਨਾਲ ਅਫਸੋਸ ਕਰਨ ਜਦੋਂ ਗਏ ਨੇ, ਇਹ ਉਸ ਵੇਲੇ ਦੇ ਜਿਹੜੇ ਉਹਨਾਂ ਦੇ ਮਨ ਦੀ ਅਵਸਥਾ ਹੈ, ਮਨੋਭਾਵ ਨੇ, ਉਹ ਸਾਡੇ ਨਾਲ ਸਾਂਝੇ ਕੀਤੇ ਉਹਨਾਂ ਨੇ।
ਡਾਊਨਸ ਵਿਊ। ਹਾਂਜੀ, ਨਿੱਕੀ ਕਹਾਣੀ ਦਾ ਬਾਦਸ਼ਾਹ ਜਿਨ੍ਹਾਂ ਨੂੰ ਕਹਿੰਦੇ ਨੇ ਕੁਲਵੰਤ ਸਿੰਘ ਵਿਰਕ, ਉਹਨਾਂ ਦਾ ਦੇਹਾਂਤ ਚੌਵੀ ਦਸੰਬਰ ਉੱਨੀ ਸੌ ਸਤਾਸੀ ਨੂੰ ਹੋਇਆ ਸੀ ਤੇ ਅਮਰਜੀਤ ਚੰਦਨ ਹੋਰੀ ਉਸ ਤੋਂ ਕੁਝ ਸਮਾਂ ਬਾਅਦ ਗਏ ਸੀ ਉਹਨਾਂ ਦੇ ਘਰ।
ਜੀ। ਇੱਥੇ ਉਹਨਾਂ ਨੇ ਜਦੋਂ ਅਫਸੋਸ ਉਹਨਾਂ ਨਾਲ ਕਰਨਗੇ ਨਾ, ਉਹਨਾਂ ਦੀ ਪਤਨੀ ਹਰਬੰਸ ਕੌਰ ਨਾਲ, ਜਿਹਨੂੰ ਉਹਨਾਂ ਨੇ ਬੰਸੀ ਲਿਖਿਆ, ਤਾਂ ਉਹ ਕਹਿੰਦੇ ਨੇ ਕਿ ਉਹ ਵਾਰ-ਵਾਰ ਇਹ ਗੱਲ ਕਹਿ ਰਹੇ ਸੀਗੇ ਕਿ ਵਿਰਕ ਸਾਹਿਬ ਨੂੰ ਮੱਲੋ ਮੱਲੀ ਕੈਨੇਡਾ ਲਿਆਂਦਾ ਗਿਆ, ਉਹ ਕੈਨੇਡਾ ਆਉਣਾ ਨਹੀਂ ਸੀ ਚਾਹੁੰਦੇ। ਫਿਰ ਉਹਨਾਂ ਨੇ ਜਿਹੜੀ ਇੱਕ ਬਰੀਕ ਗੱਲ ਕੀਤੀ ਹੈ ਨਾ ਚੰਦਨ ਹੋਰਾਂ ਨੇ, ਉਹਨਾਂ ਨੇ ਲਿਖਿਆ, ਇਹ ਗੱਲ ਨਾ ਤਾਂ ਵਿਰਕ ਨੇ ਮੂੰਹੋਂ ਆਖੀ ਹੋਵੇਗੀ ਤੇ ਨਾ ਹੀ ਹੁਣ ਬੰਸੀ ਆਖ ਰਹੀ ਸੀ।
ਚੰਦਨ ਹੋਰਾਂ ਨੇ।
ਗੱਲ ਪਤਾ ਕੀ ਸੀ? ਗੱਲ ਉਹ ਇਹ ਕਹਿੰਦੇ ਨੇ ਕਿ ਵਿਰਕ ਪਰਦੇਸ 'ਚ ਨਹੀਂ ਸਨ ਮਰਨਾ ਚਾਹੁੰਦੇ।
ਜੀ ਬਿਲਕੁਲ। ਤੇ ਫਿਰ ਉਹ ਸਵਾਲ ਵੀ ਨਾਲ ਕਰਦੇ ਨੇ ਕਿ ਕੀ ਚੰਡੀਗੜ੍ਹ ਮੋਹਾਲੀ ਉਹਨਾਂ ਦਾ ਦੇਸ਼ ਸੀ?
ਫਿਰ ਉਹੀ ਹੱਦਾਂ ਸਰਹੱਦਾਂ ਦੀਆਂ ਗੱਲਾਂ ਕਰਦੇ ਆ ਨਾ ਕਿ ਜਿੱਥੇ ਤੁਹਾਡੀ ਜਨਮ ਭੋਇ ਹੈ, ਉਹ ਕਹਿੰਦੇ ਵੀ ਅਸਲ ਦੇ ਵਿੱਚ ਦੇਸ਼ ਤਾਂ ਉਹਨਾਂ ਦਾ ਪਾਕਿਸਤਾਨ ਰਹਿ ਗਿਆ। ਜਦੋਂ ਉਹਨਾਂ ਦੀ ਪਤਨੀ ਦੀ ਗੱਲ ਕਰਦੇ ਨੇ ਨਾ ਕਿ ਅਫਸੋਸ ਕਰਨ ਗਏ, ਉਹ ਉਹਨਾਂ ਨਾਲ ਗੱਲਾਂ ਕਰ ਰਹੇ ਸੀ ਤੇ ਯਕੀਨਨ ਉਹ ਰੋਏ ਹੋਣਗੇ। ਫਿਰ ਉਹ ਲਿਖਦੇ ਨੇ ਕਿ ਬੰਸੀ ਰੋ ਰੋ ਥੱਕ ਚੁੱਕੀ ਸੀ, ਹੈ ਨਾ।
ਬਿਲਕੁਲ।
ਉਹ ਇੰਜ ਬੋਲ ਰਹੀ ਸੀ ਜਿਵੇਂ ਕੋਈ ਕਹਾਣੀ ਸੁਣਾ ਰਹੀ ਹੈ ਕੁਲਵੰਤ ਸਿੰਘ ਵਿਰਕ ਦੀ ਲਿਖੀ ਹੋਈ। ਤੇ ਨਾਲ ਉਹ ਕਹਿੰਦੇ ਨੇ ਕਿ ਉਹਨਾਂ ਨੇ ਆਪਣੀ ਮੌਤ ਤੋਂ ਪਹਿਲੇ ਆਪਣੀ ਸਵੈ ਜੀਵਨੀ ਜਿਹੜੀ ਲਿਖ ਲਈ ਸੀ ਤੇ ਉਹ ਨਾਵਲ ਲਿਖਣਾ ਚਾਹੁੰਦੇ ਸੀਗੇ।
ਹਾਂਜੀ, ਪਰ ਉਹਨਾਂ ਦੀ ਜਿਹੜੀ ਇਹ ਆਖਰੀ ਇੱਛਾ ਅਧੂਰੀ ਰਹਿ ਗਈ ਸੀ ਤੇ ਉਹ ਕੁਲਵੰਤ ਸਿੰਘ ਵਿਰਕ ਹੋਰੀਂ ਇਹ ਨਾਵਲ ਲਿਖਣ ਲਈ ਆਪਣੇ ਪਿੰਡ ਜਾਣਾ ਚਾਹੁੰਦੇ ਸੀ ਕਿ ਆਪਣੇ ਜਿਹੜੇ ਪਿੰਡ ਵਾਲਿਆਂ ਦੀਆਂ ਮੈਂ ਗੱਲਾਂ ਰਿਕਾਰਡ ਕਰਕੇ ਲਿਆਉਂਗਾ, ਪਰ ਇਹ ਗੱਲ ਪੂਰੀ ਨਹੀਂ ਹੋ ਸਕੀ।
ਉਹਨਾਂ ਦੀ ਰੀਝ ਜਿਹੜੀ ਸੀ ਰੀਝ ਹੀ ਰਹਿ ਗਈ, ਉਹ ਪੂਰੀ ਨਹੀਂ ਹੋਈ।
ਜੀ ਬਿਲਕੁਲ। ਤੇ ਇਸੇ ਗੱਲ ਨੂੰ ਅਮਰਜੀਤ ਚੰਦਨ ਹੋਰੀਂ ਉਹਨਾਂ ਦੀ ਕਹਾਣੀ ਮੁੱਢੋਂ ਸੁੱਢੋਂ ਨਾਲ ਜੋੜਦੇ ਨੇ। ਤੇ ਉਸ ਤੋਂ ਬਾਅਦ ਕਹਿੰਦੇ ਜਦੋਂ ਉਹਨਾਂ ਦੀ ਨੂੰਹ ਆਈ ਤਾਂ ਉਹਨੂੰ ਬੱਚਾ ਹੋਣ ਵਾਲਾ ਸੀ ਤੇ ਉਹ ਆ ਕੇ ਵਧੀਆ ਤਰੀਕੇ ਮਿਲੀ ਤੇ ਉਹਨਾਂ ਦਾ ਪੁੱਤਰ ਵੀ ਆਇਆ ਕੁਲਵੰਤ ਸਿੰਘ ਵਿਰਕ ਹੋਰਾਂ ਦਾ, ਤੇ ਉਹਦੀ ਸ਼ਕਲ ਬਿਲਕੁਲ ਵਿਰਕ ਹੋਰਾਂ ਨਾਲ ਮਿਲਦੀ ਸੀ। ਤਾਂ ਉਹਨਾਂ ਨੂੰ ਵੀ ਨਾ ਮੁੱਢੋਂ ਸੁੱਢੋਂ ਨਾਲ ਮਿਲਦੀ ਜੁਲਦੀ ਗੱਲ ਜਾਪੀ ਕਿ ਜੀਵਨ ਕਿਤੋਂ ਵੀ ਸ਼ੁਰੂ ਹੋ ਸਕਦਾ ਹੈ ਤੇ ਜਿਹੜਾ ਮਨੁੱਖ ਦਾ ਬੱਚਾ ਹੈ ਉਹ ਅਗਲੀ ਪੀੜ੍ਹੀ ਹੈ ਉਹਦੀਆਂ ਬਲਾਵਾਂ ਕੱਟ ਲੈਂਦੀ ਹੈ।
ਅਗਲੀ ਪੀੜ੍ਹੀ ਜਿਹੜੀ ਆ ਉਹਦੀ। ਤੇ ਇਸੇ ਗੱਲ ਨੂੰ, ਇਸੇ ਮੁੱਢੋਂ ਸੁੱਢੋਂ ਕਹਾਣੀ ਨੂੰ ਯਾਦ ਕਰਦਿਆਂ ਸੁਕਰੌਦੀ ਹੋਰਾਂ ਨੇ ਆਪਣੀ ਇੱਕ ਯਾਦ ਸਾਂਝਾ ਕੀਤੀ ਹੈ ਸਭ ਦੇ ਨਾਲ।
ਉਹਨਾਂ ਨੇ ਇਹ ਯਾਦ ਸਾਂਝੀ ਕੀਤੀ ਹੈ ਕਿ ਜਦੋਂ ਮੈਂ ਗਿਆਨੀ ਕਰਦਾ ਸੀ ਤਾਂ ਉਦੋਂ ਜਿਹੜੇ ਕਾਲਜ 'ਚ ਗਿਆਨੀ ਕਰਦੇ ਸੀ ਤਾਂ ਉੱਥੋਂ ਦੇ ਜਿਹੜੇ ਪ੍ਰਿੰਸੀਪਲ ਮੈਡਮ ਹੁੰਦੇ ਸੀ ਨਾ, ਉਹਨਾਂ ਨੇ ਉੱਥੇ ਹੀ ਕਾਲਜ 'ਚ ਹੀ ਆਪਣੀ ਨਿੱਜੀ ਲਾਇਬ੍ਰੇਰੀ ਬਣਾਈ ਹੋਈ ਸੀ।
ਮਤਲਬ ਉਹ ਆਪਣੀਆਂ ਕਿਤਾਬਾਂ ਲਿਆ ਕੇ ਰੱਖਦੇ ਹੋਣੇ ਨੇ, ਪਰ ਬੱਚਿਆਂ ਨੂੰ ਇਸ ਸ਼ਰਤ ਤੇ ਕਿਤਾਬਾਂ ਦਿੰਦੇ ਸੀਗੇ ਕਿ ਕਿਤਾਬ ਲਓ, ਪੜ੍ਹੋ ਤੇ ਪੜ੍ਹ ਕੇ ਉਹਦੀ ਇੱਕ ਦੋ ਪੇਜਾਂ ਦੀ ਸਮਰੀ ਦੇਣੀ ਹੈ।
ਹਾਂਜੀ ਹਾਂਜੀ। ਤੇ ਉਹ ਕਹਿੰਦੇ ਵੀ ਮੈਂ ਜਿਹੜੀ ਫਿਰ ਉਦੋਂ ਕਹਾਣੀ ਪੜ੍ਹੀ ਉਹ ਮੁੱਢੋਂ ਸੁੱਢੋਂ ਸੀ, ਤੇ ਮੁੱਢੋਂ ਸੁੱਢੋਂ 'ਚੋਂ ਜ਼ਿਕਰ ਕਰਦੇ ਨੇ ਕਿ ਇਹਦੇ ਕਹਾਣੀ 'ਚ ਦੱਸਿਆ ਕਿ ਤਹਿਸੀਲਦਾਰ ਨੇ ਹੁਕਮ ਦੇਤਾ ਕਿ ਪਿੰਡ ਵਾਲਿਆਂ ਤੇ ਗੋਲੀ ਚਲਾਉਣ ਦਾ ਪੁਲਿਸ ਨੂੰ।
ਹੂੰ
ਪੁਲਿਸ ਵਾਲਿਆਂ ਨੇ ਗੋਲੀ ਚਲਾਈ, ਚਾਰ ਬੰਦੇ ਮਾਰੇ ਗਏ ਤੇ ਕੁਝ ਫੱਟੜ ਹੋ ਗਏ। ਤੇ ਇਸ ਮਗਰੋਂ ਜਦੋਂ ਕਹਾਣੀਕਾਰ ਉਸ ਪਿੰਡ 'ਚ ਜਾਂਦਾ ਨਾ ਤਾਂ ਉਦੋਂ ਉਹ ਕਹਿੰਦਾ,
ਕਹਾਣੀਕਾਰ ਤੋਂ ਮਤਲਬ ਕਿ ਕੁਲਵੰਤ ਸਿੰਘ ਵਿਰਕ।
ਜੀ ਬਿਲਕੁਲ। ਤੇ ਉਹ ਕਹਿੰਦਾ ਕਿ ਪਿੰਡ ਦੀ ਸੱਥ 'ਚ ਬਹਿ ਕੇ ਲੋਕਾਂ ਦੀਆਂ ਗੱਲਾਂ ਸੁਣਦਾ, ਫਿਰ ਉਹਨੂੰ ਅਹਿਸਾਸ ਹੁੰਦਾ ਕਿ ਬੇਸ਼ੱਕ ਪੁਲਿਸ ਵੱਲੋਂ ਗੋਲੀ ਚਲਾਉਣ ਦੀ ਘਟਨਾ ਦਾ ਪਿੰਡ ਵਾਸੀ ਰੋਸ ਤਾਂ ਪ੍ਰਗਟ ਕਰਦੇ ਨੇ, ਪਰ ਪਿੰਡ ਵਾਸੀਆਂ 'ਚ ਗੋਲੀ ਚਲਾਉਣ ਦਾ ਹੁਕਮ ਦੇਣ ਵਾਲੇ ਤਹਿਸੀਲਦਾਰ ਅਤੇ ਗੋਲੀ ਚਲਾਉਣ ਵਾਲੇ ਪੁਲਿਸ ਮੁਲਾਜ਼ਮਾਂ ਵਿਰੁੱਧ ਕੋਈ ਵੱਡਾ ਵਿਰੋਧ ਨਹੀਂ ਜਾਗਦਾ। ਪਿੰਡ ਵਾਲਿਆਂ ਦੀਆਂ ਗੱਲਾਂ ਸੁਣ ਕੇ ਕਹਾਣੀਕਾਰ ਉੱਥੋਂ ਤੁਰ ਪੈਂਦਾ ਕਿ ਵਾਪਸ ਚਲੋ ਆਪਣੇ ਟਿਕਾਣੇ ਚਲੀਏ ਸ਼ਹਿਰ ਨੂੰ, ਤੇ ਉਧਰੋਂ ਉਹਨੂੰ ਪਿੰਡ ਨੂੰ ਮੁੜਦਾ ਇੱਕ ਨਵਾਂ ਵਿਆਹਿਆ ਜੋੜਾ ਟੱਕਰਦਾ ਜੋ ਪਿੰਡ ਪਰਤ ਰਿਹਾ ਸੀ।
ਉਹ ਆਪਸ ਵਿੱਚ ਹੱਸਦੇ ਖੇਡਦੇ ਜਾ ਰਹੇ ਨੇ।
ਹਾਂਜੀ, ਤੇ ਉਹ ਕਹਿੰਦੇ ਕਿ ਪਿੰਡ ਵਾਲਿਆਂ ਦੀਆਂ ਗੱਲਾਂ ਸੁਣ ਕੇ ਕਹਾਣੀਕਾਰ ਥੋੜਾ ਨਿਰਾਸ਼ ਹੁੰਦਾ, ਪਰ ਫਿਰ ਉਹਨੂੰ ਨਵਾਂ ਵਿਆਹਿਆ ਜੋੜਾ ਦੇਖ ਕੇ ਉਹਨੂੰ ਆਸ ਬੱਝਦੀ ਹੈ ਕਿ ਹੁਣ ਇਹ ਨਵਾਂ ਵਿਆਹਿਆ ਜੋੜਾ ਆਪਣਾ ਨਵਾਂ ਘਰ ਵਸਾਏਗਾ, ਇਹਨਾਂ ਦੇ ਬੱਚੇ ਜੰਮਣਗੇ, ਉਹ ਇਸ ਪਿੰਡ ਦੀ ਨਵੀਂ ਪੀੜ੍ਹੀ ਬਣਨਗੇ। ਤੇ ਕਹਾਣੀਕਾਰ ਕੁਲਵੰਤ ਸਿੰਘ ਵਿਰਕ ਨੂੰ ਇਹ ਸਭ ਕੁਝ ਵੇਖ ਕੇ ਹੌਸਲਾ ਹੋ ਜਾਂਦਾ ਹੈ ਕਿ ਮਨੁੱਖ ਦਾ ਆਪਣਾ ਬੱਚਾ ਹੀ ਵੱਡਾ ਹੋ ਕੇ ਮਨੁੱਖ ਦੀਆਂ ਬਲਾਵਾਂ ਕੱਟ ਕੇ ਉਸ ਨੂੰ ਵਧੀਆ ਜ਼ਿੰਦਗੀ ਜਿਉਣ ਲਈ ਰਾਹ ਬਣਾਉਂਦਾ ਹੈ।
ਗੱਲ ਇਹ ਨਾ ਕਿ ਜ਼ਿੰਦਗੀ ਦਾ ਚੱਕਰ ਚੱਲਦਾ ਰਹੇਗਾ, ਜ਼ਿੰਦਗੀ ਨਵੇਂ ਸਿਰਿਓਂ ਫਿਰ ਸ਼ੁਰੂ ਹੋ ਜਾਏਗੀ।
ਜੀ ਬਿਲਕੁਲ।
ਬਹੁਤ ਹੀ ਖੂਬਸੂਰਤੀ ਦੇ ਨਾਲ ਬਹੁਤ ਬਰੀਕ ਗੱਲ ਜਿਹੜੀ ਹੈ ਚੰਦਨ ਹੋਰਾਂ ਨੇ ਫੜੀ ਹੈ।
ਹਾਂਜੀ ਬਿਲਕੁਲ, ਉਹਨਾਂ ਦੀ ਕਹਾਣੀ ਮੁੱਢੋਂ ਸੁੱਢੋਂ ਦੀ ਲੀਹ ਤੇ।
ਬਿਲਕੁਲ, ਉਹਨਾਂ ਨੇ ਉਹ ਕਹਾਣੀ ਦੇ ਨਾਲ ਜੋੜਤਾ ਸਾਰਾ ਜਿਹੜਾ ਬਿਰਤਾਂਤ ਹੈ।
ਜੀ।
ਰਵਨੀਤ, ਸਾਹਿਤ ਦੀ ਦੁਨੀਆ ਤੋਂ ਹੁਣ ਅਸਲ ਦੁਨੀਆ 'ਚ ਆਈਏ। ਆਪਣੇ ਇੱਕ ਪਾਠਕ ਨੇ ਜੀ ਤਰਸੇਮ ਸਿੰਘ ਧੂਰੀ ਤੋਂ, ਠੀਕ ਹੈ ਜੀ, ਉਹਨਾਂ ਨੇ ਬੜਾ ਗਿਲਾ ਕੀਤਾ।
ਹੂੰ।
ਗਿਲਾ ਸਾਡੇ ਨਾਲ ਵੀ ਕਹਿ ਲਓ ਤੇ ਮੌਸਮ ਵਿਭਾਗ ਨਾਲ ਵੀ ਕਹਿ ਲਓ।
ਹਾਂਜੀ।
ਤੇ ਉਹਨਾਂ ਨੇ ਕਿਹਾ ਕਿ ਚੌਵੀ ਦਸੰਬਰ ਦੀ ਕੋਈ ਖਬਰ ਛਪੀ ਹੈ ਜੀ ਕਿ ਪਹਿਲੇ ਪੰਨੇ ਤੇ ਇੱਕ ਵੱਡੀ ਖਬਰ ਲੱਗੀ ਸੀ, ਪੰਜਾਬ ਵਿੱਚ ਤਿੰਨ ਦਿਨ ਧੁੰਦ ਪੈਣ ਦੀ ਪੇਸ਼ੀਨਗੋਈ।
ਹਾਂਜੀ।
ਤੇ ਉਹਨਾਂ ਨੇ ਅੱਗੇ ਕਿਹਾ ਸਾਨੂੰ, ਕਹਿੰਦੇ ਅਜੀਬ ਗੱਲ ਹੈ, ਮੈਂ ਇਸ ਵੇਲੇ ਜ਼ਿਲ੍ਹਾ ਸੰਗਰੂਰ ਦੇ ਕਸਬੇ ਵਿੱਚ ਸਵੇਰੇ ਦਸ ਵਜੇ ਇੰਨੀ ਤੇਜ਼ ਧੁੱਪ ਵਿੱਚ ਬੈਠਾ ਇਹ ਖਬਰ ਪੜ੍ਹ ਰਿਹਾ ਕਿ ਹੋਰ ਧੁੱਪੇ ਬੈਠਣਾ ਮੁਸ਼ਕਿਲ ਹੋ ਰਿਹਾ।
ਹਾਂਜੀ ਬਿਲਕੁਲ, ਉਹ ਗੱਲ ਇਹ ਹੈ ਨਾ ਕਿ ਪੇਸ਼ੀਨਗੋਈ ਕੀ ਸੀ ਤੇ ਮੌਸਮ ਦਾ ਮਿਜਾਜ਼ ਕਿਹੋ ਜਿਹਾ ਸੀ।
ਆਹੋ, ਹਕੀਕਤ 'ਚ ਧੁੱਪ ਪੈ ਰਹੀ ਹੈ ਤੇ ਉਹਨਾਂ ਨੂੰ ਸੀ ਕਿ ਅੱਜ ਧੁੰਦ ਹੀ ਪੈਣੀ ਹੈ।
ਤਰਸੇਮ ਸਿੰਘ ਹੋਰਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦਾ ਤਾਂ ਪਤਾ ਨਹੀਂ, ਪਰ ਅੱਜ ਲਈ ਮੌਸਮ ਵਿਭਾਗ ਦੀ ਪੇਸ਼ੀਨਗੋਈ ਗਲਤ ਸਾਬਤ ਹੋਈ ਹੈ ਤੇ ਸਾਡੇ ਦੇਸ਼ 'ਚ ਮੌਸਮ ਬਾਰੇ ਅਗਾਊਂ ਜਾਣਕਾਰੀ ਦੀ ਵਿਸ਼ਵਾਸਯੋਗਤਾ ਲਗਾਤਾਰ ਘਟ ਰਹੀ ਹੈ, ਜਦੋਂ ਕਿ ਵਿਕਸਿਤ ਮੁਲਕਾਂ ਦੀ ਗੱਲ ਕਰਦੇ ਆ ਉਹ ਕਿ ਉੱਥੇ ਘੰਟੇ-ਘੰਟੇ ਦੇ ਮੌਸਮ ਦੀ ਸਟੀਕ ਅਗਾਊਂ ਜਾਣਕਾਰੀ ਦਿੱਤੀ ਜਾਂਦੀ ਹੈ ਜੋ ਪੂਰੀ ਤਰ੍ਹਾਂ ਸਹੀ ਸਾਬਤ ਹੁੰਦੀ ਹੈ। ਜਿਹੜੀ ਜਾਣਕਾਰੀ ਹੈ
ਸਹੀ ਨਹੀਂ ਸਾਬਤ ਹੋਣੀ ਤਾਂ ਉਹਦਾ ਫਾਇਦਾ ਕੀ, ਤੇ ਇੰਨੇ ਪੈਸੇ ਕਿਉਂ ਖਰਚੇ ਉਸ ਵਿਭਾਗ ਦੇ ਉੱਤੇ?
ਉਹਦਾ ਫਾਇਦਾ ਕੀ ਤੇ
ਦੇਖੋ ਨਾ, ਹੁਣ ਉਸ ਦਿਨ ਦੀ ਗੱਲ ਆ, ਉਹਨਾਂ ਨੇ ਸੋਚਿਆ ਹੋਣਾ ਕਿ ਧੁੰਦ ਪੈਣੀ ਹੈ, ਰਜਾਈ 'ਚ ਬੈਠ ਕੇ ਗਰਮ-ਗਰਮ ਚਾਹ ਪੀਵਾਂਗੇ, ਹੈ ਨਾ, ਪਰ ਉਧਰ ਮਤਲਬ ਤਿੱਖੀ ਧੁੱਪ ਪੈ ਗਈ ਹੈ।
ਜੀ ਹਾਂਜੀ ਬਿਲਕੁਲ, ਜਾਂ ਇਹ ਵੀ ਹੋ ਸਕਦਾ ਨਾ ਵੀ ਉਹਨਾਂ ਨੇ ਕੋਈ ਸੌ ਕੰਮਕਾਰ ਕਰਨੇ ਹੋਣ ਧੁੱਪ ਦੇ ਜਾਂ ਮੌਸਮ ਦੇ ਹਿਸਾਬ ਨਾਲ ਤੇ ਉਹ ਸਾਰੇ ਟਾਲ ਦਿੱਤੇ ਹੋਣ।
ਅੱਛਾ, ਖੈਰ ਗੱਲ ਤਾਂ ਇਹ ਤੋਂ ਵੱਖਰੀ ਹੈ, ਇੱਕ ਮੈਂ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਤੇ ਮਤਲਬ ਤਰਸੇਮ ਸਿੰਘ ਹੋਰੀ ਤਾਂ ਹੈ ਹੀ ਹੈ, ਕੁਛ ਬੀਬੀਆਂ ਜਿਹੜੀਆਂ ਸਾਡੀਆਂ ਅਖਬਾਰ ਪੜ੍ਹਦੀਆਂ ਨੇ, ਕਈ ਵਾਰ ਇਹ ਹੁੰਦਾ ਨਾ ਜੀ ਕੱਪੜੇ ਧੋਣੇ ਨੇ, ਹੈ ਨਾ, ਮਸ਼ੀਨ ਲਾਉਣੀ ਹੈ, ਤੇ ਉਹ ਦੇਖ ਲੈਂਦੇ ਨੇ ਜੀ ਮੌਸਮ ਕੀ ਰਹਿਣਾ ਤੇ ਉਸ ਹਿਸਾਬ ਨਾਲ ਆਪਾਂ ਕਰ ਲਈਏ।
ਜੀ।
ਤੇ ਫਿਰ ਇਹ ਵੀ ਹੁੰਦਾ ਕਿ ਜੇ ਹੋਵੇ ਨਾ ਕਿ ਜੀ ਥੋੜ੍ਹੀ ਜਿਹੀ ਥੋੜ੍ਹਾ ਜਿਹਾ ਮੀਂਹ ਪੈਣਾ ਜਾਂ ਮੌਸਮ ਸਾਫ਼ ਨਹੀਂ ਰਹੇਗਾ, ਸਵੇਰੇ ਸਵੇਰੇ ਬੀਬੀਆਂ ਕੱਪੜੇ ਧੋਂਦੀਆਂ ਨਹੀਂ ਕਿ ਦੇਖੋ ਜੀ ਮੌਸਮ ਵਿਭਾਗ ਦੀ ਜਿਹੜੀ ਅਗਾਊਂ ਜਾਣਕਾਰੀ ਹੈ ਉਹਦੇ 'ਚ ਹੈ ਕਿ ਅੱਜ ਜੀ ਦਿਨ ਵੇਲੇ ਮੀਂਹ ਪੈਣਾ, ਤੇ ਹੁੰਦਾ ਇਹ ਹੈ ਕਿ ਸਾਰਾ ਦਿਨ ਮੀਂਹ ਨਹੀਂ ਪੈਂਦਾ।
ਹਾਂਜੀ।
ਤੇ ਉਹਨਾਂ ਨੇ ਕਈ ਵਾਰੀ ਕੁਛ ਬੀਬੀਆਂ ਨੇ ਉਲਾਂਭੇ ਦਿੱਤੇ ਨੇ ਕਿ ਦੇਖੋ ਜੀ ਤੁਸੀਂ ਤੇ ਖਬਰ ਲਾਉਂਦੇ ਹੋ ਕਿ ਜੀ ਅੱਜ ਹਲਕਾ ਮੀਂਹ ਪਏਗਾ, ਅਸੀਂ ਤਾਂ ਕੱਪੜੇ ਨਹੀਂ ਧੋਤੇ।
ਹਾਲਾਂਕਿ ਹੁਣ ਤਾਂ ਮੋਬਾਈਲ ਫੋਨਾਂ ਤੇ ਵੀ ਘੜੀ ਘੜੀ ਦਾ ਮੌਸਮ ਤੁਸੀਂ ਦੇਖ ਸਕਦੇ ਹੋ।
ਨਹੀਂ ਰਵਨੀਤ, ਇਹ ਨਵੀਂ ਪੀੜ੍ਹੀ ਮਿੰਟ ਬਾਅਦ ਦੇਖਦੀ ਹੈ, ਜਿਹੜੀ ਪੁਰਾਣੀ ਪੀੜ੍ਹੀ ਹੈ ਨਾ ਉਹ ਹਲੇ ਵੀ ਜਿੱਦਾਂ ਅਖਬਾਰ ਪੜ੍ਹ ਰਹੇ ਨੇ, ਹੈ ਨਾ, ਘਰ ਦੇ ਵਿੱਚ ਜਿਹੜਾ ਵੀ ਕੋਈ ਵੱਡਾ ਬੰਦਾ ਪੜ੍ਹ ਰਿਹਾ ਉਹ ਕਹਿ ਦਿੰਦਾ ਬਈ ਅੱਜ ਤੇ ਜੀ ਮੀਂਹ ਪੈਣਾ ਬਈ, ਤੇ ਉਹ ਔਰਤਾਂ ਉਸੇ ਵੇਲੇ ਸੋਚ ਲੈਂਦੀਆਂ ਨੇ, ਜਿਹੜੀ ਵੀ ਘਰ ਦੀ ਸੁਆਣੀ ਆ ਉਹ ਕਹਿੰਦੀ ਆ ਵੀ ਚਲੋ ਅੱਜ ਫਿਰ ਕੱਪੜੇ ਧੋਣੇ ਰਹਿਣ ਦਿੰਦੇ।
ਜੀ। ਹਾਂਜੀ। ਹਾਂਜੀ, ਇਕੱਲੇ ਕੱਪੜੇ ਧੋਣ ਦੀ ਗੱਲ ਨਹੀਂ ਨਾ, ਕਈ ਵਾਰੀ ਕਿਸੇ ਨੇ ਬਹੁਤ ਜ਼ਰੂਰੀ ਕੰਮ ਜਾਣਾ ਤਾਂ ਦੂਰ ਕਿਤੇ ਜਾਣਾ ਹੋਵੇ ਤਾਂ ਅਗਲਾ ਆਪਣਾ ਜਿਹੜਾ ਟਾਲ ਦਿੰਦਾ ਜਿਹੜਾ ਰੁਝੇਵਾਂ ਹੁੰਦਾ।
ਦੂਰ ਕਿਤੇ ਜਾਣਾ ਹੋਵੇ ਫਿਰ ਵੀ ਤੁਸੀਂ ਸੋਚਦੇ ਹੋ ਕਿ। ਤਰਸੇਮ ਸਿੰਘ ਜੀ, ਤੁਹਾਡਾ ਉਲਾਂਭਾ ਬਿਲਕੁਲ ਸਹੀ ਹੈ, ਪਰ ਗੱਲ ਇਹ ਹੈ ਕਿ ਮੌਸਮ ਵਿਭਾਗ ਦੀਆਂ ਜਿਹੜੀਆਂ ਪੇਸ਼ੀਨ ਗੋਈਆਂ ਨੇ ਉਹ ਸਾਡੇ ਵੱਸੋਂ ਬਾਹਰ ਨੇ। ਦੇਖੋ ਜੀ, ਅਸੀਂ ਤੇ ਇਹੀ ਆਸ ਕਰ ਸਕਦੇ ਹਾਂ ਕਿ ਮੌਸਮ ਵਿਭਾਗ ਇਸ ਪਾਸੇ ਧਿਆਨ ਦੇਵੇ।
ਦਰਸ਼ਕੋ, ਤੁਸੀਂ ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂ-ਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋ ਰਿਹਾ। ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।